ਸਤਿ ਸ੍ਰੀ ਅਕਾਲ ਜੀ, ਆਜੋ ਜੁੜੋ ਜੀ ਮੇਰੇ ਨਵੇਂ ਵਲੌਗ ਨਾਲ। ਇਹ ਵਲੌਗ ਹੈ ਜੀ ਮੇਰੇ ਜਨਮ ਦਿਨ ਦਾ ਵਲੌਗ। ਲਓ ਜੀ, ਪਹਿਲਾਂ ਅਸੀਂ ਗਏ ਜੀ ਗੁਰੂ ਘਰ। ਸਾਰੇ ਜਾਣੇ ਦਰਸ਼ਨ ਕਰਿਓ ਸਾਡੇ ਸ੍ਰੀ ਮੁਕਤਸਰ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦਾ। ਅਸੀਂ ਇੱਥੋਂ ਲੈ ਰਹੇ ਸੀਗੇ ਜੀ ਬਾਬਾ ਜੀ ਵਾਸਤੇ ਰੁਮਾਲਾ ਸਾਹਿਬ। ਲਓ ਜੀ, ਵੈਸੇ ਤਾਂ ਬਹੁਤ ਬਹੁਤ ਸੁੰਦਰ ਸੀ ਸਾਰੇ ਰੁਮਾਲੇ। ਅੰਕਲ ਜੀ ਵੀ ਦੱਸ ਰਹੇ ਸੀ ਵੀ ਆ ਵੀ ਬਹੁਤ ਸੋਹਣੇ ਆ, ਪਰ ਨਹੀਂ, ਮੈਂ ਕਿਹਾ ਮੇਰਾ ਜਨਮ ਦਿਨ ਆਪਾਂ ਸਪੈਸ਼ਲ ਜਿਹਾ ਹੀ ਲੈ ਕੇ ਜਾਣਾ ਹੈਗਾ ਬਾਬਾ ਜੀ ਵਾਸਤੇ ਵੀ। ਲਓ ਜੀ, ਸਾਡੇ ਇਸ ਵਲੌਗ ਨਾਲ ਜੁੜੇ ਰਹੋ ਜੀ। ਆਸ ਕਰਦੀ ਹਾਂ ਵੀ ਤੁਸੀਂ ਸਾਡੇ ਸਾਰੇ ਵਲੌਗ ਜਿਵੇਂ ਪਸੰਦ ਕਰਦੇ ਹੋ, ਇਹਨੂੰ ਵੀ ਪਸੰਦ ਕਰੋਗੇ। ਲਓ ਜੀ, ਮੈਨੂੰ ਪਸੰਦ ਆ ਗਿਆ ਸੀ ਰੁਮਾਲਾ ਸਾਹਿਬ। ਲਓ ਜੀ, ਦੇਖੋ, ਮੈਨੂੰ ਆਹ ਜ਼ਿਆਦਾ ਪਸੰਦ ਲੱਗਾ ਸੀਗਾ, ਇੱਕ ਆਹ ਵਾਲਾ। ਲਓ ਜੀ, ਮੈਨੂੰ ਪਸੰਦ ਆ ਗਿਆ ਸੀ ਰੁਮਾਲਾ ਸਾਹਿਬ ਆਹ ਮਹਿਰੂਨ, ਕਿਉਂਕਿ ਮੈਂ ਕਿਹਾ ਬਾਬਾ ਜੀ ਵਾਸਤੇ ਵੀ ਸੋਹਣਾ ਜਿਹਾ ਰੁਮਾਲਾ ਸਾਹਿਬ ਲੈ ਕੇ ਆਉਣਾ। ਹਰ ਇੱਕ ਆਪਦੀ ਆਪਦੀ ਰੀਝ ਨਾਲ ਲੈ ਕੇ ਜਾਂਦਾ ਵਾ। ਬਹੁਤ ਸੋਹਣੇ ਸੀ ਸਾਰੇ ਹੀ ਰੁਮਾਲਾ ਸਾਹਿਬ, ਪਰ ਮੈਨੂੰ ਮਹਿਰੂਨ ਜ਼ਿਆਦਾ ਜ਼ਿਆਦਾ ਸੋਹਣਾ ਲੱਗਾ। ਆਹ ਯੈਲੋ ਵੀ ਬੜੇ ਸੋਹਣੇ ਸੀਗੇ। ਅੰਕਲ ਜੀ ਨੂੰ ਮੈਂ ਬਹੁਤ ਗਾਹ ਪਾ ਛੱਡਿਆ ਸੀਗਾ, ਵਾਹਵਾ ਕਾਫੀ ਕਢਾ ਰੱਖੇ ਸੀਗੇ। ਲਓ ਜੀ, ਮੈਨੂੰ ਆਹ ਵਾਲਾ ਪਸੰਦ ਆ ਗਿਆ ਸੀਗਾ ਸਪੈਸ਼ਲ। ਮੈਂ ਕਿਹਾ ਬਾਬਾ ਜੀ ਵਾਸਤੇ ਲੈ ਕੇ ਜਾਣਾ। ਹੂੰ ਸਾਡੇ ਵਲੋਗਾਂ ਨੂੰ ਇੱਦਾਂ ਹੀ ਪਿਆਰ ਬਖਸ਼ਦੇ ਰਹੋ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਮੇਰਾ ਇੱਕੀ ਅਕਤੂਬਰ ਦਾ ਬਰਥਡੇ ਸੀ, ਪਰ ਥੋੜ੍ਹਾ ਜਿਹਾ ਲੇਟ ਹੋ ਗਏ ਵਲੋਗ ਪਾਉਣ 'ਚ। ਇੱਧਰ ਸਾਡੇ ਰਹਿਮਤ ਵਾਸਤੇ ਅਸੀਂ ਦੇਖ ਰਹੇ ਸੀ ਪਹਿਲੀ ਵਾਰ ਕੜਾ, ਐਂ ਪੂਰਾ ਖੁਸ਼ ਸੀਗਾ। ਪਹਿਲਾਂ ਤਾਂ ਹੱਥ ਲੁਕੋ ਲਿਆ ਸੀਗਾ, ਫਿਰ ਅੰਕਲ ਜੀ ਕਹਿੰਦੇ ਉਰੇ ਕਰੋ, ਆਪਾਂ ਸੋਹਣਾ ਜਿਹਾ ਇੱਕ ਕੜਾ ਪਾਈਏ। ਉਹ ਵੇਖੀ ਜਾਂਦਾ ਸੀਗਾ ਐਂ ਵੀ ਕੀ ਕਰਦੇ ਆ ਇਹ। ਮੇਰੇ ਪੁੱਤ ਨੇ ਪਹਿਲਾ ਕੜਾ ਪਾਇਆ ਸੀਗਾ। ਇਹ ਲਓ ਜੀ, ਹੁਣ ਦਿਖਾਊਗਾ ਇਹਨੂੰ ਆਵੇ। ਲਓ ਜੀ, ਕਰੋ ਜੀ ਦਰਸ਼ਨ ਫਿਰ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ। ਇੱਧਰ ਸਾਡਾ ਰਹਿਮਤ ਵੀ ਭੱਜਿਆ ਫਿਰਦਾ, ਵੇਖ ਲਓ।
ਇਹ ਵੀ ਆਸੇ-ਪਾਸੇ ਦੇਖੀ ਜਾਂਦਾ ਵੀ ਇਹਨੂੰ ਬੜਾ ਸ਼ੌਂਕ ਹੈਗਾ ਗੁਰਦੁਆਰਾ ਸਾਹਿਬ ਜਾਣ ਦਾ। ਵਾਹਿਗੁਰੂ, ਹੇ ਮਾਲਕ, ਸਭ 'ਤੇ ਸੁੱਖ ਸ਼ਾਂਤੀ ਖੁਸ਼ੀਆਂ ਦਾ ਟਾਈਮ ਬਣਾਈ ਰੱਖੇ। ਲਓ ਜੀ, ਕਿਉਂਕਿ ਅਸੀਂ ਕਾਫੀ ਲੇਟ ਹੋ ਗਏ ਸੀ, ਸਾਨੂੰ ਸ਼ਾਮ ਹੋ ਗਈ ਸੀਗੀ। ਸ਼ਾਮ ਨੂੰ ਗਏ ਸੀ ਅਸੀਂ ਗੁਰਦੁਆਰਾ ਸਾਹਿਬ। ਉਸ ਦਿਨ ਹੀ ਦੀਵਾਲੀ ਸੀਗੀ, ਉਸ ਦਿਨ ਹੀ ਜਨਮ ਦਿਨ ਸੀ। ਇੱਕੀ ਅਕਤੂਬਰ ਦੀ ਦੀਵਾਲੀ ਸੀ, ਇੱਕੀ ਅਕਤੂਬਰ ਦਾ ਹੀ ਜਨਮ ਦਿਨ ਸੀ। ਫਿਰ ਅਸੀਂ ਨਮਸਕਾਰ ਕਰਨ ਗਏ ਬਾਬਾ ਜੀ ਦੇ ਘਰ। ਇਹ ਹੈ ਜੀ ਸ੍ਰੀ ਮੁਕਤਸਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ। ਇਸ ਤੋਂ ਬਾਅਦ ਫਿਰ ਅਸੀਂ ਦਰਸ਼ਨ ਕਰਕੇ ਘਰੇ ਚਲੇ ਗਏ। ਘਰ ਤੋਂ ਬਾਅਦ ਜੀ ਇੱਕ ਅਸੀਂ ਛੋਟੀ ਜਿਹੀ ਮਤਲਬ ਕਿ ਵੈਸੇ ਹੀ ਡਰਾਈਵ 'ਤੇ ਚਲੇ ਗਏ ਸਾਰੇ ਜਣੇ। ਆਹ ਕਮਲ ਮਾਰਦੇ ਜਾਂਦੇ ਅਸੀਂ ਸਾਰੇ ਜਣੇ ਵਿੱਚ। ਆਹ ਇੱਧਰ ਝੀਲਾਂ 'ਤੇ ਤਾਂ ਨਹੀਂ ਗਏ, ਆ ਪਿੰਡ ਦਾ ਛੱਪੜ ਜ਼ਰੂਰ ਦਿਖਾ ਦਿੰਦੇ ਤੁਹਾਨੂੰ, ਕਿਉਂਕਿ ਅਸੀਂ ਸਾਰੇ ਜਣੇ ਭਾਜੀ ਹੁਣੀ ਕਹਿੰਦੇ ਵੀ ਚਲੋ ਆਪਾਂ ਕਿਤੇ ਬਾਹਰ ਚੱਲਦੇ ਹਾਂ ਦਸ ਮਿੰਟ। ਲਓ ਜੀ, ਇੱਥੇ ਅਸੀਂ ਅੰਕਲ ਜੀ ਤੋਂ, ਇਹ ਹੈ ਜੀ ਜਿਹੜੀਆਂ ਭੁੱਲਰਾਂ ਵਾਲੀਆਂ ਨਹਿਰਾਂ, ਉੱਥੇ ਅੰਕਲ ਜੀ ਦਾ ਢਾਬਾ। ਮੁਕਤਸਰ ਸਾਹਿਬ ਤੋਂ ਜਾਂਦਿਆਂ ਹੋਇਆਂ ਪਹਿਲਾਂ ਇੱਧਰੋਂ ਢਾਬਾ ਆਉਂਦਾ ਗਾ ਨਹਿਰ ਦੇ ਉੱਪਰ। ਅੰਕਲ ਜੀ ਨੇ ਗੁੜ ਵਾਲੀ ਚਾਹ ਅਤੇ ਬ੍ਰੈਡ, ਕਿਆ ਹੀ ਬਾਤ। ਭਾਜੀ ਕਹਿੰਦੇ ਵੀਡੀਓ ਬਣਾਓ, ਅੰਕਲ ਜੀ ਨੂੰ ਵੀ ਆਪਾਂ ਮਤਲਬ ਕਿ ਅੰਕਲ ਜੀ ਦੀ ਵੀ ਐਡ ਕਰਾਂਗੇ ਵਿੱਚ। ਅੰਕਲ ਜੀ ਕਹਿੰਦੇ ਬਣਾਓ ਬਣਾਓ ਪੁੱਤ, ਮੈਨੂੰ ਵੀ ਉਹਦੇ ਮਸ਼ਹੂਰ ਕਰੋ। ਬਹੁਤ ਹੀ ਮਜ਼ਾ ਆਇਆ ਵੀ ਗੱਲਾਂ ਕਰ ਰਹੇ ਸੀ ਅਸੀਂ ਵੀ। ਦੀਦੀ ਅਸੀਂ ਵੈਸੇ ਹੀ ਘਰੇ ਬੈਠੇ ਬੈਠੇ ਚਾਰੇ ਪੰਜੇ ਜਣੇ ਚਲੇ ਗਏ ਵੀ ਚਲੋ ਆਪਾਂ ਥੋੜ੍ਹੇ ਇੱਥੇ ਜਾ ਕੇ ਆਉਂਦੇ। ਭਾਜੀ ਉਹਨਾਂ ਨੇ ਕਿਤੇ ਕੰਮ ਜਾਣਾ ਸੀਗਾ, ਨਾਲ ਸਾਨੂੰ ਲੈ ਕੇ ਕਹਿੰਦੇ ਆ ਜਾਓ ਆਪਾਂ ਕੁਛ ਖਾ ਪੀ ਕੇ ਆਵਾਂਗੇ। ਆਉਂਦੇ ਹੋਏ ਅਸੀਂ ਉਹਦੇ ਵੱਡੇ ਹੋਟਲਾਂ 'ਚ ਤਾਂ ਹਰ ਕੋਈ ਖਾਂਦਾ, ਪਰ ਇਸ ਜਗ੍ਹਾ 'ਤੇ ਬੈਠ ਕੇ ਜਿਹੜਾ ਮਜ਼ਾ ਆਇਆ ਉਹ ਕਈ ਵਾਰ ਆਪਾਂ ਨੂੰ ਫਾਈਵ ਸਟਾਰ ਹੋਟਲ 'ਚ ਵੀ ਨਹੀਂ ਆਉਂਦਾ। ਇੱਥੇ ਅਸੀਂ ਬੈਠੇ ਹਾਂ ਵੀ ਚਾਹ ਪੀ ਰਹੇ ਹਾਂ, ਬ੍ਰੈਡ ਖਾ ਰਹੇ ਹਾਂ, ਬੜਾ ਹੀ ਮਜ਼ਾ ਆਇਆ। ਫਿਰ ਅੰਕਲ ਜੀ ਵੀ ਉੱਧਰ ਲੜੀਆਂ ਲੁੜੀਆਂ ਜਗਾਉਣ ਲੱਗ ਗਏ, ਕਹਿੰਦੇ ਲੈ ਪੁੱਤ ਵੀਡੀਓ ਬਣਾਇਓ ਹੁਣ ਸੋਹਣੀ ਜਿਹੀ ਵੀ ਆਪਦੇ ਬਲੌਗ 'ਚ ਜ਼ਰੂਰ ਪਾਇਓ।
ਉਹ ਜਗਾਤੀਆਂ ਲੜੀਆਂ ਅੰਕਲ ਨੇ, ਕਿਆ ਹੀ ਬਾਤ ਹੈ। ਇਸ ਤੋਂ ਬਾਅਦ ਫਿਰ ਅਸੀਂ ਘਰੇ ਆ ਗਏ। ਘਰੇ ਆ ਕੇ ਜੀ ਛੋਟੇ ਬੱਚਿਆਂ ਵਾਂਗ, ਅਸੀਂ ਛੋਟੇ ਨਹੀਂ, ਅੱਜ ਕੱਲ੍ਹ ਟਰੈਂਡ ਹੀ ਬਣ ਗਿਆ ਵੀ ਕੇਕ ਕੱਟਣਾ ਗਾ। ਮੈਂ ਆਖਿਆ ਸੀ ਰਹਿਣ ਦਿਓ, ਆਪਾਂ ਬਸ ਘ- ਘਰੇ ਖਾਂਦੇ ਪੀਂਦੇ ਓਕੇ ਆ। ਕਹਿੰਦੇ ਨਹੀਂ, ਅਸੀਂ ਕੇਕ ਕੱਟਣਾ ਹੀ ਕੱਟਣਾ ਵਾ, ਬਰਥਡੇ ਮਨਾਉਣਾ ਹੀ ਮਨਾਉਣਾ, ਸੈਲੀਬ੍ਰੇਟ ਕਰਨੀ ਆ। ਪਰ ਅਸੀਂ ਘਰ ਦਾ ਪਰਿਵਾਰ ਹੀ ਸੀ ਸਾਰਾ। ਉਹ ਆਹ ਆਹ ਬੜਾ ਕੱਚਾ ਵੱਜਦਾ ਹੁੰਦਾ ਗਾ ਜਿਹੜਾ, ਇਹ ਚੱਲਿਆ ਹੀ ਨਹੀਂ ਸੀਗਾ, ਇਹ ਉਹਨੇ ਉਹੀ ਉਂਗਲਾਂ ਉਂਗਲਾਂ ਵਿੱਚ ਮਾਰ ਮੂਰ ਕੇ ਉਹ ਹੀ ਕਰਤਾ। ਮੰਮੀ, ਦੀਦੀ ਹੁਣੀ, ਨੰਨਾ, ਭਾਜੀ, ਮਾਸੀ। ਮੇਰੇ ਰਹਿਮਤ ਵਿਚਾਰਾ ਵੇਖੀ ਜਾਂਦਾ ਵੀ ਆਹ ਕੀ ਕਰੀ ਜਾਂਦੇ ਪਾਪੇ ਹੁਣੀ। ਲਓ ਜੀ, ਇਹ ਤੋਂ ਬਾਅਦ ਕੇਕ ਕੱਟਣ ਲੱਗ ਗਏ ਸੀ ਅਸੀਂ ਚਾਰੇ ਜਣੇ। ਕੇਕ ਕੱਟੀ ਜਾਂਦੇ ਜੀ ਅਤੇ ਤੁਸੀਂ ਮੇਰੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਕਈ ਵਾਰ ਅਸੀਂ ਵਲੋਗ ਪਾਉਣ ਦੇ ਵਿੱਚ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਹਾਂ, ਕਿਉਂਕਿ ਥੋੜ੍ਹੀਆਂ ਜਿਹੀਆਂ ਟੈਨਸ਼ਨਾਂ, ਘਰ ਦੀਆਂ ਮਜਬੂਰੀਆਂ ਹੋ ਜਾਂਦੀਆਂ ਨਾ ਬੰਦੇ ਨੂੰ, ਕਿਉਂਕਿ ਬੱਚਾ ਵੀ ਛੋਟਾ ਹੋ ਜਾਂਦਾ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦਿਨ ਵੀ ਛੋਟੇ ਛੋਟੇ ਆ। ਬਰਥਡੇ ਤਾਂ ਮੇਰਾ ਇੱਕੀ ਅਕਤੂਬਰ ਦਾ ਸੀਗਾ, ਪਰ ਥੋੜ੍ਹਾ ਜਿਹਾ ਲੇਟ ਹੋ ਗਏ ਵਲੋਗ ਪਾਉਣ ਦੇ ਵਿੱਚ। ਚਲੋ ਕੋਈ ਨਾ, ਪਰ ਤੁਸੀਂ ਫਿਰ ਵੀ ਮੇਰੇ ਵਲੋਗ ਨੂੰ ਬਹੁਤ ਪਿਆਰ ਦਿੰਦੇ ਰਹਿੰਦੇ ਹੋ, ਅੱਗੇ ਵੀ ਇੱਦਾਂ ਹੀ ਦਿਓ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰਾ ਇੰਸਟਾਗ੍ਰਾਮ ਅਕਾਊਂਟ ਵੀ ਆ ਜਸਪ੍ਰੀਤ ਕੌਰ, ਉਹਨੂੰ ਵੀ ਸਬਸਕ੍ਰਾਈਬ ਕਰੋ। ਮੇਰਾ ਫੇਸਬੁੱਕ ਪੇਜ ਵੀ ਆ ਜਸਪ੍ਰੀਤ ਕੌਰ ਜਸ ਬਰਾੜ, ਉਹਨੂੰ ਵੀ ਫੋਲੋ ਕਰੋ ਸਾਰੇ ਜਣੇ। ਹਰ ਰੋਜ਼ ਕੋਈ ਨਵੀਂ ਅਪਡੇਟ, ਨਵੀਂ ਵੀਡੀਓ, ਕੁਛ ਨਾ ਕੁਛ ਅਪਲੋਡ ਕਰਦੇ ਰਹੀਦਾ ਗਾ। ਵਲੋਗ ਦੇ ਵਿੱਚ ਤੁਹਾਨੂੰ ਪਤਾ ਐਡੀਟਿੰਗ ਕਰਨ ਦਾ ਥੋੜ੍ਹਾ ਟਾਈਮ ਲੱਗ ਜਾਂਦਾ, ਕਈ ਵਾਰ ਕੰਮ ਕਾਰ ਹੁੰਦੇ ਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੇਰੇ ਪਾਪਾ ਜੀ, ਡੈਡੀ ਮੇਰੇ ਪੇਕਿਆਂ ਵਾਲੇ ਕਾਫੀ ਸੀਰੀਅਸ ਹੀ ਆ, ਪਰ ਫਿਰ ਵੀ ਉਹਦੇ ਵਾਂਗੂ ਆਪਾਂ ਥੋੜ੍ਹੀ ਥੋੜ੍ਹੀ ਖੁਸ਼ੀ ਵੀ ਉਹਦੇ ਵਾਂਗੂ ਗਮ ਦੇ ਨਾਲ ਤਾਂ ਉਹਦੇ ਵਾਂਗੂ ਤੁਰੇ ਹੀ ਫਿਰਦੇ ਹਾਂ। ਅੱਠ ਨੌ ਮਹੀਨੇ ਹੋ ਗਏ ਸਾਨੂੰ, ਪਰ ਫਿਰ ਵੀ ਥੋੜ੍ਹਾ ਬਹੁਤਾ ਮੈਨੂੰ ਵਿਚਾਰੇ ਇਹ ਕਹਿ ਦਿੰਦੇ ਵੀ ਨਹੀਂ, ਤੂੰ ਬਾਹਲੀ ਟੈਨਸ਼ਨ ਲੈਂਦੀ, ਥੋੜ੍ਹਾ ਮੋਟਾ ਖੁਸ਼ ਰਿਹਾ ਕਰ, ਆਏਂ ਨਹੀਂ ਟੈਨਸ਼ਨ ਨਹੀਂ ਇੰਨੀ ਲਈਦੀ ਹੁੰਦੀ, ਵੀ ਰੱਬ ਜੋ ਵੀ ਕਰਦਾ ਚੰਗਾ ਹੀ ਕਰੂਗਾ, ਐਡਾ ਵੀ ਆਪਾਂ ਮਾ ਰੱਬ ਦੇ ਮਾਂਹ ਨਹੀਂ ਮਾਰੇ ਜਿਹੜਾ ਮਾੜਾ ਕਰੂਗਾ। ਇਹਨਾਂ ਨੇ ਵਿਚਾਰਿਆਂ ਨੇ ਸਾਰਿਆਂ ਜਣਿਆਂ ਨੇ ਮੇਰੇ ਵਾਸਤੇ ਛੋਟੀ ਜਿਹੀ ਘਰੇ ਪਾਰਟੀ ਰੱਖੀ, ਪਰ ਮੈਂ ਤਾਂ ਮੁੱਕਰ ਗਈ ਸੀ। ਮੈਂ ਕਿਹਾ ਨਹੀਂ, ਆਪਾਂ ਨਹੀਂ ਪਾਰਟੀ ਕਰਦੇ, ਰਹਿਣ ਦਿਓ, ਛੱਡੋ ਪਰਾਂ। ਮੈਂ ਕਿਹਾ ਮੇਰਾ ਮਨ ਨਹੀਂ ਕਰਦਾ। ਕਹਿੰਦੇ ਨਹੀਂ, ਆਪਾਂ ਕਰਾਂਗੇ, ਘਰੇ ਘਰੇ ਪਾਰਟੀ ਕਰਾਂਗੇ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਦਾ, ਸਾਰੇ ਪਰਿਵਾਰ ਮੇਰੇ ਦਾ, ਜਿਨ੍ਹਾਂ ਨੇ ਇੰਨੀ ਮਤਲਬ ਕਿ ਮੈਨੂੰ ਸਪੈਸ਼ਲ ਆਖਿਆ ਆਪਾਂ ਬਾਹਲੀ ਦੂਰ ਨਹੀਂ ਜਾਂਦੇ, ਆਪਾਂ ਇੱਥੇ ਘੁੰਮ ਕੇ ਮੁੜ ਆਉਂਦੇ ਹਾਂ, ਲੈ ਕੇ ਗਏ। ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਸਾਰਿਆਂ ਜਾਣਿਆਂ ਦਾ।
ਕਿਉਂਕਿ ਕੌਣ ਕਿਸੇ ਲਈ ਕਰਦਾ ਹੈਗਾ, ਪਰ ਇਹ ਫਿਰ ਵੀ ਸਹੁਰਾ ਪਰਿਵਾਰ ਹੋਣ ਦੇ ਬਾਵਜੂਦ ਵੀ ਮੇਰੇ ਇੰਨਾ ਕਰਦੇ ਆ। ਮੰਮੀ ਨੇ ਵੀ ਮੈਨੂੰ ਬਹੁਤ ਸੋਹਣਾ ਗਿਫਟ ਦਿੱਤਾ, ਦੀਦੀ ਉਹਨਾਂ ਨੇ, ਮਾਸੀ ਉਹਨਾਂ ਨੇ ਬਹੁਤ ਸੋਹਣੇ ਗਿਫਟ ਦਿੱਤੇ। ਬਹੁਤ ਬਹੁਤ thank you ਸਾਰਿਆਂ ਦਾ। ਇੱਦੋਂ ਅੱਗੇ ਸਾਡਾ ਦੀਵਾਲੀ ਦਾ ਵਲੋਗ ਹੀ ਪਾਵਾਂਗੇ ਅਸੀਂ, ਉਹ ਵੀ ਤੁਸੀਂ ਸਾਰਿਆਂ ਜਣਿਆਂ ਨੇ ਜ਼ਰੂਰ ਦੇਖਣਾ, ਭੁੱਲਣਾ ਨਹੀਂ ਹੈਗਾ। ਮੇਰੇ ਵਲੋਗ ਨਾਲ ਜੁੜੇ ਰਿਹਾ ਕਰੋ ਐਂਡ ਤੱਕ ਅਤੇ ਮੈਨੂੰ ਬਹੁਤ ਬਹੁਤ ਸਬਸਕ੍ਰਾਈਬ ਕਰਿਆ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ। ਕਈ ਵਾਰ ਹਾਂ ਬੋਲਦਿਆਂ ਕਰਦਿਆਂ ਉੱਨੀ ਇੱਕੀ ਹੋ ਜਾਂਦੀ ਆ, ਛੋਟੇ ਬੱਚੇ ਸਮਝ ਕੇ, ਭੈਣ ਬਣ ਭੈਣ ਸਮਝ ਕੇ, ਬੱਚੇ ਸਮਝ ਕੇ ਮਾਫ ਕਰਿਓ। ਆਸ ਕਰਦੀ ਹਾਂ ਵੀ ਤੁਸੀਂ ਮੇਰੇ ਸਾਰੇ ਵਲੋਗਾਂ ਨੂੰ ਜਿਵੇਂ ਪਿਆਰ ਕਰਦੇ ਹੋ, ਉਵੇਂ ਹੀ ਅੱਗੇ ਵੀ ਕਰਦੇ ਰਹੋਗੇ। ਬਹੁਤ ਜਲਦੀ ਵਾਹਿਗੁਰੂ ਮਿਹਰ ਰੱਖੇ, ਤੁਹਾਡੇ ਲਈ ਇੱਕ ਨਵਾਂ ਗੀਤ ਵੀ ਲੈ ਕੇ ਆਵਾਂਗੇ। ਇੱਧਰ ਆਖੇ ਮੰਮੀ ਤੂੰ ਆਈਂ ਗਿਫਟ ਦੇ ਤਾ ਜਸਪ੍ਰੀਤ ਨੂੰ, ਗਿਫਟ ਮੰਮੀ ਲੈ ਕੇ ਆਈ ਆ। ਇਹ ਮੈਨੂੰ ਪਾ ਰਹੇ ਹੈਗੇ ਮੇਰੇ ਉਂਗਲ ਦੇ ਵਿੱਚ, ਕਹਿੰਦੇ ਆਹ ਦੇਖ ਤੇਰੇ ਮੇਚ ਵੀ ਆਉਂਦੇ ਹੈਗੇ ਕਿ ਨਹੀਂ। ਉਹ ਕਹਿੰਦਾ ਗਿਫਟ ਬਾਬਾ ਸਾਡਾ ਰੋਬਨ ਸਿੰਘ, ਇਹ ਕਹਿੰਦਾ ਵੀ ਗਿਫਟ ਤਾਂ ਮੰਮੀ ਲੈ ਕੇ ਆਏ ਆ ਅਤੇ ਪਾਈ ਬਾਈ ਤੁਸੀਂ ਜਾਂਦੇ, ਇਹ ਗੱਲ ਗਲਤ ਹੋ ਗਈ ਨਾ। ਮੈਂ ਕਿਹਾ ਚਲੋ ਕੋਈ ਨਾ, ਫਿਰ ਵੀ ਬਹੁਤ ਸੋਹਣਾ ਗਿਫਟ ਸੀਗਾ। ਬਹੁਤ ਬਹੁਤ thank you, ਧੰਨਵਾਦ। ਅਤੇ ਤੁਸੀਂ ਮੇਰੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਸਪ੍ਰੀਤ ਕੌਰ ਜੱਸ ਬਰਾੜ ਨੂੰ। ਜਿਸ ਤਰ੍ਹਾਂ ਤੁਸੀਂ ਸਾਰੇ ਮੈਨੂੰ ਪਿਆਰ ਕਰਦੇ ਹੋ, ਹਮੇਸ਼ਾ ਇੱਦਾਂ ਹੀ ਪਿਆਰ ਸਤਿਕਾਰ ਬਖਸ਼ਦੇ ਰਹੋ। ਇੱਧਰ ਸਾਡਾ ਰਹਿਮਤ, ਉਹ ਪੈਸੇ ਡਿੱਗ ਗਏ ਸਾਡੇ ਥੱਲੇ, ਉਹ ਵੀ ਚੱਕ ਲਏ ਉਹਨੇ। ਮੈਂ ਕਿਹਾ ਕੇਕ ਲੈ ਕੇ ਨਾ ਭੱਜ ਜੇ, ਫੜ ਲਓ ਇਹ ਤੋਂ। ਬਹੁਤ ਹੀ ਮਜ਼ਾ ਆਇਆ, ਅਸੀਂ ਕਾਫੀ ਇੰਜੋਏ ਕੀਤਾ। ਇੱਧਰ ਮੈਂ ਕਿਹਾ ਆਜਾ ਮੰਮੀ ਆਪਾਂ ਫੋਟੋ ਕਰਾ ਲਈਏ ਦੋਵੇਂ ਮਾਵਾਂ ਧੀਆਂ। ਬਹੁਤ ਹੀ ਮਜ਼ਾ ਆਇਆ। ਇਹਨਾਂ ਸਾਰਿਆਂ ਜਣਿਆਂ ਨੇ ਇੰਨੀ ਸੋਹਣੀ ਘਰ ਦੇ ਵਿੱਚ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਫੋਟੋ ਕਰਾਈਏ, ਫੜ ਕੇ ਫੋਟੋ ਕਰਾ ਤੂੰ ਮੇਰੇ ਉਹ ਵੀ ਤੁਸੀਂ ਮੈਨੂੰ ਗਿਫਟ ਦਿੱਤਾ ਹੈਗਾ। ਵੈਸੇ ਚੌੜ ਕਰੀ ਜਾਂਦੇ ਸੀਗੇ, ਵਿੱਚ ਸਾਡੀ ਵੀਡੀਓ ਬਣਾ ਲਈ ਇਹਨਾਂ ਨੇ। ਆਹ ਸਾਡਾ ਰਹਿਮਤ, ਰਹਿਮਤ ਪੈਸੇ ਲੈ ਕੇ ਤੁਰਿਆ ਫਿਰਦਾ ਹੈਗਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਵਲੋਗ ਨਾਲ ਇੱਦਾਂ ਹੀ ਜੁੜੇ ਰਹੋ ਸਾਰੇ ਜਾਣੇ। ਓ ਆਹ ਪਤਾ ਨਹੀਂ ਕਿੱਥੋਂ ਚੱਕੀ ਆਉਂਦਾ ਸਮਾਨ। ਆਸ ਕਰਦੀ ਹਾਂ ਤੁਸੀਂ ਸਾਡੇ ਵਲੋਗ ਨੂੰ ਪਸੰਦ ਕੀਤਾ ਹੋਵੇਗਾ। ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਇਹ ਹੈ ਜੀ ਮੇਰਾ ਛੋਟਾ ਜਿਹਾ ਪਰਿਵਾਰ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਸਾਡੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਆਈਂ ਹੱਸਦੇ ਖੇਡਦੇ ਰਹੀਏ। ਅਤੇ ਇੱਦੋਂ ਅੱਗੇ ਮਿਲਦੇ ਹਾਂ ਜੀ ਨਵੇਂ ਵਲੋਗ ਨਾਲ। ਧੰਨਵਾਦ ਜੀ ਸਾਰਿਆਂ ਦਾ। ਬਾਏ ਬਾਏ, ਰੱਬ ਰਾਖਾ।